ਲਗਾਤਾਰ ਭਾਰੀ ਬਰਸਾਤ ਹੋਣ ਕਾਰਨ ਪੰਜਾਬ ਹੜ੍ਹਾਂ ਦੀ ਮਾਰ ਝੱਲਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਲੋਕਾਂ ਦੇ ਘਰਾਂ ਦੀਆਂ ਛੱਤਾਂ ਵੀ ਚੋਣ ਲੱਗ ਪਈਆਂ ਹਨ। ਚਾਹੇ ਘਰਾਂ ਦੇ ਵਿੱਚ ਲੈਂਟਰ ਪਿਆ ਹੋਵੇ ਤੇ ਚਾਹੇ ਬਾਲਿਆਂ ਵਾਲੀ ਛੱਤ ਹੋਵੇ, ਫਿਰ ਵੀ ਲੋਕਾਂ ਦੇ ਘਰ ਚੋਂਦੇ ਹੋਏ ਨਜ਼ਰ ਆ ਰਹੇ ਹਨ। ਇਸ ਲਈ ਲੋਕ ਇਨਸਾਫ ਮੰਚ ਦੇ ਪ੍ਰਧਾਨ ਵੱਲੋਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਲੋਕਾਂ ਨੂੰ ਤਰਪਾਲਾਂ ਵੰਡ ਕੇ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਹਰ ਰੋਜ਼ ਵਰਤੋਂ ਕਰਨ ਵਾਲਾ ਸਮਾਨ ਵੀ ਭਿੱਜ ਕੇ ਸੁਆਹ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ, ਕਿਸ ਤਰ੍ਹਾਂ ਲੋਕਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਵੀ ਢਹਿ ਢੇਰੀ ਹੋ ਚੁੱਕੀਆਂ ਹਨ ਅਤੇ ਤੁਸੀਂ ਦੇਖ ਸਕਦੇ ਹੋ ਲੋਕਾਂ ਦੀਆਂ ਕਿਸ ਤਰ੍ਹਾਂ ਛੱਤਾਂ ਚੋਂਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਇਸ ਕਰਕੇ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਜੀ ਅਤੇ ਹੋਰ ਸਮਾਜ ਸੇਵੀਆਂ ਵੱਲੋਂ ਮਦਦ ਕੀਤੀ ਜਾ ਰਹੀ ਹੈ। ਲੋਕਾਂ ਦੀਆਂ ਛੱਤਾਂ ਨਾ ਚੋਣ, ਇਸ ਲਈ ਲੋਕਾਂ ਨੂੰ ਤਰਪਾਲਾਂ ਵੰਡੀਆਂ ਜਾ ਰਹੀਆਂ ਹਨ। ਜੇਕਰ ਕੋਈ ਹੋਰ ਵੀ ਸਮਾਜ ਸੇਵੀ ਨਾਲ ਸਹਿਯੋਗ ਕਰਨਾ ਚਾਹੁੰਦਾ ਹੈ ਤਾਂ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਜੀ ਨਾਲ ਸੰਪਰਕ ਕੀਤਾ ਜਾਵੇ। 9815026548 ਲੋਕ ਇਨਸਾਫ ਮੰਚ ਦੇ ਜਰਨੈਲ ਫਿਲੌਰ ਜੀ ਦਾ ਨੰਬਰ ਹੈ। ਕੋਈ ਵੀ ਭਰਾ, NRI ਵੀਰ ਸਹਿਯੋਗ ਕਰਨਾ ਚਾਹਵੇ ਤਾਂ ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ। ਸਾਰੇ ਵੀਊਅਰਸ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਲੋਕ ਇਨਸਾਫ ਮੰਚ ਵੱਲੋਂ ਤੇ ਹੋਰ ਦਾਨੀ ਸੱਜਣਾ ਵੱਲੋਂ, ਜਿਹਦੇ ਵਿੱਚ ਮਨਦੀਪ ਗੋਰਾ ਜੀ ਆ, ਉਹਨੇ ਵੱਡੀ ਮਦਦ ਕੀਤੀ ਆ, ਲੋਕ ਇਨਸਾਫ ਮੰਚ ਵੱਲੋਂ ਕਰ ਰਹੇ ਆ। ਤੇ ਜਿਹੜੇ ਲੋਕ ਗਰੀਬ ਲੋਕ ਆ, ਜਿਨ੍ਹਾਂ ਦੇ ਘਰ ਚੋ ਰਹੇ ਆ, ਜਿਨ੍ਹਾਂ ਦੇ ਘਰਾਂ ਦੇ ਬਾਲੇ ਡਿੱਗ ਪਏ, ਛੱਤਾਂ ਡਿੱਗ ਪਈਆਂ, ਉਹਨਾਂ ਨੂੰ ਆਹ ਤਰਪਾਲਾਂ ਜਿਹੜੀਆਂ ਆ, ਮੀਂਹ ਲਗਾਤਾਰ ਪੈ ਰਿਹਾ, ਤਰਪਾਲਾਂ ਵੰਡ ਰਹੇ ਆ। ਅਸੀਂ ਬੇਨਤੀ ਕਰਦੇ ਹੋਰ ਵੀ ਕੋਈ ਦਾਨੀ ਸੱਜਣ ਆ ਜਿਹੜੇ, ਉਹ ਵੀ ਇਸ ਸੇਵਾ ਵਿੱਚ ਜੁਟਣ ਤੇ ਮਦਦ ਕਰਨ। ਧੰਨਵਾਦ।
ਜੋ ਪੰਜਾਬ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਮੀਂਹ ਕਾਰਨ ਜੋ ਆਫਤ ਆਈ ਆ, ਉਹਦੇ ਦਰਮਿਆਨ ਅੱਜ ਪਿੰਡ ਰਾਮਗੜ੍ਹ ਵਿਖੇ ਜਿਨ੍ਹਾਂ ਦੇ ਵੀ ਪਿੰਡ ਦੇ ਵਿੱਚ ਮਕਾਨ ਚੋ ਰਹੇ ਸੀ, ਉਹਨਾਂ ਨੂੰ ਤਰਪਾਲਾਂ ਦੀ ਮਦਦ ਕੀਤੀ ਗਈ। ਲੋਕ ਇਨਸਾਫ ਮੰਚ ਪੰਜਾਬ ਤੇ ਗ੍ਰਾਮ ਪੰਚਾਇਤ ਪਿੰਡ ਰਾਮਗੜ੍ਹ ਤੇ ਸਾਡੇ ਛੋਟੇ ਵੀਰ ਮਨਦੀਪ ਸਿੰਘ ਗੋਰਾ ਜੀ, ਉਹਨਾਂ ਵੱਲੋਂ ਜਿੰਨੀ ਵੀ ਸੇਵਾ ਕੀਤੀ ਗਈ, ਉਹਨਾਂ ਸਾਰਿਆਂ ਦਾ ਹੀ ਆਪਣੀ ਪੂਰੀ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਸਾਡੇ ਕੋਲ ਸਾਡੀ ਪੰਚਾਇਤ ਵੱਲੋਂ ਜਿੰਨੇ ਵੀ ਸਹਿਯੋਗੀਆਂ ਵੱਲੋਂ ਸਹਿਯੋਗ ਦਿੱਤਾ ਗਿਆ, ਉਹਨਾਂ ਦੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।